ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ। ਵੀਰੋ, ਅੱਜ ਦੀ ਜਾਣਕਾਰੀ ਦੇ ਲਈ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਪਣੇ ਪਿੰਡ ਚੱਕ ਬਾਜਾ ਲਾਹਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਾਂ ਆਪਣੀ ਦੇਸੀ ਪਸ਼ੂ ਖ਼ੁਰਾਕ ਬਣਾ ਰਹੇ ਹਾਂ, ਜਿਹਦੇ ਵਿੱਚ ਮੱਕੀ ਹੈ, ਜੌਂ ਹੈ, ਚਨਾ ਚੂਰੀ ਹੈ, ਮੂੰਗੀ ਦੀ ਚੂਰੀ ਹੈ, ਸੋਇਆਬੀਨ ਦਾ ਛਿਲਕਾ, ਇਹਦੇ ਨਾਲ ਹੋਰ ਕਈ ਤਰ੍ਹਾਂ ਦੀਆਂ ਜਿਵੇਂ ਖਲਾਂ ਪਾ ਕੇ ਤੇ ਵਧੀਆ ਦੇਸੀ ਤਰੀਕੇ ਨਾਲ ਤਿਆਰ ਕਰ ਰਹੇ ਹਾਂ। ਤੁਹਾਡੇ ਸਾਹਮਣੇ ਦੇਖੋ, ਸਾਰਾ ਸਮਾਨ ਪਾ ਲਿਆ, ਹੁਣ ਇਹਨੂੰ ਰਲਾਉਣਾ ਹੈ।
ਇਹ ਕਿੰਨੇ
ਆਪਦੇ ਹੱਥੀਂ ਰਲਾਵਾਂਗੇ, ਐ ਵਧੀਆ ਪੂਰੇ ਤਰੀਕੇ ਨਾਲ ਵਧੀਆ ਰਲਾਵਾਂਗੇ। ਤੁਹਾਨੂੰ ਵਿਖਾ ਦਈਏ ਸਮਾਨ, ਆ ਪਿੱਛੇ ਆਪਣਾ ਸਾਰਾ ਸਮਾਨ ਪਿਆ, ਇਹ ਲਿਆਂਦਾ। ਵਧੀਆ ਦੇਸੀ ਤਰੀਕੇ ਦੇ ਆਪਾਂ ਟਰਾਇਲ ਲਵਾਏ ਆ ਵੀਰੇ ਦੋ ਨਾਲ ਦੇ ਪਿੰਡ ਦੇ ਵਿੱਚ। ਉਹਨਾਂ ਟਰਾਇਲਾਂ ਦੇ ਵਿੱਚ ਉਹਨਾਂ ਦੇ ਮੁਤਾਬਕ ਦੁੱਧ ਦੀ ਬਹੁਤ ਵਧੀਆ ਕੁਆਲਿਟੀ ਆਈ ਆ ਤੇ ਵਧੀਆ ਰਿਜ਼ਲਟ ਮਿਲਿਆ। ਸੋ ਇਸ ਕਰਕੇ ਉਹਨਾਂ ਵਾਸਤੇ ਤਿਆਰ ਕਰ ਰਹੇ ਹਾਂ ਆਪਾਂ ਤਿੰਨ ਕੁਇੰਟਲ।